ਓਏ ਹੋਏ
ਸੈਕਟਰੀ
ਚੱਲ ਕੈਮਰੇ ਤਾਂ ਮੁੜਦਾ
ਸੈਕਟਰੀ ਸ਼ਰਾ ਕਰਾਉਣਾ ਚਾਹੀਦੀ ਓਏ। ਇੱਕ ਵਾਰ ਸਟਾਰਟਿੰਗ ਕਰ ਰਹੇ ਹਾਂਗੇ ਤੇ ਸੈਟਅਪ ਲਾ ਰਹੇ ਹਾਂਗੇ ਆਪਾਂ ਨੈਕਸਟ ਵੀਡੀਓ ਵਾਸਤੇ।
ਨਾਲ ਹੀ ਆ ਜੀ, ਆਪਾਂ ਤਾਂ ਸਸਤੇ ਆ। ਕਰ ਜਾ ਫੁੱਲ
ਦੋ ਵੀਡੀਓ ਹੋ ਗਈਆਂ ਆਪਣੀਆਂ ਕੰਪਲੀਟ। ਜਿਹੜਾ ਆਪਣਾ ਹਾਰਮੋਨੀਅਮ ਹੈ ਇਹ ਇਹ ਖਰਾਬ ਹੋ ਗਿਆ,
ਫੁੱਲ ਚਾਹੀਦੀ ਜੇ ਦੂਆ ਵੀ ਲੈ ਜਾ।
ਇਹ ਇਕੱਲਾ ਹੀ ਬਾਈ। ਤੇ ਇਧਰ ਸਾਡਾ ਵੀਰ ਸੈਕਟਰੀ, ਸੈਕਟਰੀ ਦੇ ਪਾਦਾ ਮਿੱਤਰੋ ਕੁੱਤੇ ਵਾਲਾ ਪਾਟਾ ਸਾਲਿਆਂ ਨੇ ਗੱਲ ਚ। ਦੀਪੀ ਸ਼ਰਮ ਕਰ ਲੈ ਮਾੜੀ ਮੋਟੀ ਸਾਲਿਆ।
<laughs> ਆ ਗਿਆ ਬਾਬੇ। <laughs>
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਘੈਂਟ ਹੋਵੋਗੇ। ਮਿੱਤਰੋ, ਆਪਾਂ ਬਣਾਉਣੇ ਆਗੇ ਅੱਜ ਫਨੀ ਰੀਲਾਂ ਇੰਸਟਾਗ੍ਰਾਮ ਵਾਸਤੇ, ਤੇ ਆਪਣੇ ਨਾਲ ਦੇ ਜਿਹੜੇ ਮੁੰਡੇ ਨੇਗੇ ਉਹ ਉਧਰਲੇ ਘਰੇ ਆਪਣੇ ਬੈਠੇ ਨੇ, ਤੇ ਆਪਾਂ ਚੱਲਦੇ ਹਾਂ ਹੁਣ ਉਧਰਲੇ ਘਰੇ, ਤੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਆਜੋ ਆਪਾਂ ਤੁਹਾਨੂੰ ਕਰਾਉਣੇ ਹੁਣ ਵਲੌਗ ਇੰਜੋਏ ਪੂਰਾ ਫਨ। Let's go, ਆਜੋ ਫਿਰ। ਹਾਂਜੀ ਮਿੱਤਰੋ, ਕੀ ਹਾਲ ਚਾਲ? ਨਾਲ ਲਾਲੀ ਤੇ ਇਧਰ ਸਾਡਾ ਵੀਰ ਸੈਕਟਰੀ, ਸੈਕਟਰੀ ਦੇ ਪਾਦਾ ਮਿੱਤਰੋ ਕੁੱਤੇ ਵਾਲਾ ਪਾਟਾ ਸਾਲਿਆਂ ਨੇ ਗੱਲ ਚ। ਦੀਪੀ ਸ਼ਰਮ ਕਰ ਲੈ ਮਾੜੀ ਮੋਟੀ ਸਾਲਿਆ।
ਉਹ ਸਾਲਿਆ ਹੁਣ ਕਹਿ ਓਏ ਬਾਬੇ ਦਾ ਪਰਨਾ ਖੁੱਲ ਗਿਆ। ਬਾਬਾ ਤੈਨੂੰ ਦੁਬਾਰਾ ਤਿਆਰ ਕਰ ਦਿਆ, ਖੜ ਜਾ, ਤੇਰੇ ਤੇ ਥੋੜਾ ਜਿਹਾ ਐਕਸਪੈਰੀਮੈਂਟ ਘਟ ਗਿਆ।
ਇਹਦਾ ਘਾਤਕ ਫਿਲਮ ਵਾਲਾ ਕਾਤੀਆ ਲੱਗਦਾ ਵਾ ਇਹਦੇ ਯਾਰ ਉਹ।
ਬਾਲ ਜੇ ਪਰੇ ਕਰ ਲੈ ਬਾਬਾ, ਵਿੱਚ ਆਉਂਦੇ ਪਟੇਰੇ।
ਇਹ ਦੋ ਸਾਲ ਪੁਰਾਣਾ ਸਾਡੇ ਕੁੱਤੇ ਦਾ ਇਹ ਪਟਾ ਜਿਹੜਾ।
ਕੋਈ ਨਹੀਂ, ਸਾਡਾ ਕੁੱਤਾ ਨਮਾਜ਼ ਦਾ।
ਉਹ ਦੋ ਹੀ ਪਾਤੇ ਓਏ ਜਾ ਤੇਰੇ ਸੈਕਟਰੀ, ਤੈਨੂੰ ਐ ਨਹੀਂ ਲੱਗਦਾ ਹੈਗਾ ਵੀ ਤੇਰੇ ਨਾਲ ਧੱਕਾ ਹੋ ਰਿਹਾ?
ਤੈਨੂੰ ਭੌਂਕਣ
ਵੀਰੇ ਪੂਰਾ ਧੱਕਾ ਹੋ ਰਿਹਾ ਬਾਬੇ ਦਾ ਯਾਰ।
ਸੈਟੀ ਤੇਰਾ ਭੌਂਕਣ ਨੂੰ ਜੀ ਤਾਂ ਨਹੀਂ ਕਰਦਾ।
ਸਾਲਿਓ।
ਉਹ ਹੁਣ ਉਹ ਵੀ ਬਣਾਈ ਲੈਂਦੇ ਲੱਗਦੇ ਹੱਥ ਕਾਤੀਆ ਫਿਲਮਾਂ ਦਾ ਡਾਇਲੌਗ ਬਣਾ ਦਿੰਦੇ ਆ।
ਕਿਹੜੀ
ਹਾਂ ਵੀ ਕਾਦੀ ਇਹ ਮਿੱਤਰੋ ਨਵੀਂ ਸਕ੍ਰਿਪਟ ਆ, ਤੇ ਸਾਡੀਆਂ ਸ਼ਾਰਟ ਵੀਡੀਓਜ਼ ਤੁਸੀਂ ਦੇਖਦੇ ਹੋ ਜਿਹੜੀਆਂ ਸ਼ਾਰਟ ਵੀਡੀਓ ਦੇ ਵਿੱਚ ਆਪ ਤੁਸੀਂ ਆ ਦੇਖੋ ਸ਼ਾਰਟ ਵੀਡੀਓ ਬਣ ਰਹੀ ਆ, ਪਰ ਇਹਦੇ ਚ ਮਿਹਨਤ
ਪਸੰਦ ਨਹੀਂ ਆਈ ਸ਼ਾਰਟ ਵੀਡੀਓ ਤੇ ਅਸੀਂ ਪੂਰੀ ਵੀਡੀਓ ਜਿੰਨਾ ਖਰਚਾ। ਬਾਬਾ ਕੀ ਕਰਦਾ ਯਾਰ,
ਬਾਬੇ ਜ਼ੁਲਮਾਂ
ਦੇਖੋ ਸਾਡੀ ਕਿੰਨੀ ਲੱਗ ਰਹੀ ਆ ਹਨਾ। ਗੱਲ ਗੱਲ ਤੇ ਮਿਹਨਤ ਲੱਗਦੀ ਆ, ਗੱਲ ਗੱਲ ਤੇ ਤੇ ਵੀਡੀਓ ਬਣ ਰਹੀ ਆ ਮਿੱਤਰੋ।
ਆ ਲੈ ਸ਼ਾਰਟ ਵੀਡੀਓ ਤੁਹਾਨੂੰ ਮਿਲ ਗਿਆ ਇੰਸਟਾਗ੍ਰਾਮ ਤੇ ਜਿਹਦਾ ਅਸੀਂ ਇਹਨਾਂ ਨੂੰ।
ਤੇ ਸ਼ਾਰਟ ਵੀਡੀਓਆਂ ਤੁਹਾਨੂੰ ਇੰਸਟਾਗ੍ਰਾਮ ਤੇ ਵੀ ਮਿਲ ਜਾਣਗੀਆਂ, ਤੇ ਆਪਣੇ ਚੈਨਲ Sunny Harika Vlogs ਤੇ ਤੁਹਾਨੂੰ ਉਹਦੇ ਤੇ ਸ਼ਾਰਟ ਦੇ ਵਿੱਚ ਵੀ ਮਿਲ ਜਾਣਗੀਆਂ।
ਬਾਬਾ ਓਕੇ ਆ, ਚੱਲ ਬਾਬਾ।
ਤੇ ਸਾਡੇ ਕਲਾਕਾਰ ਰੈਡੀ ਹੋ ਗਏ ਨੇ ਤੇ ਇਹਨਾਂ ਦੀ ਵੀਡੀਓ ਬਣਾਉਣੀ ਹੈ ਹੁਣ ਆਪਾਂ ਨੇ। ਨਾਲ ਲਾਲੀ ਪਾਲੀ ਯੂ ਐਸ ਏ ਵਾਲੇ ਪਹੁੰਚੇ ਨੇ ਸਪੈਸ਼ਲ ਸਾਡੀ ਵੀਡੀਓ ਬਣਾਉਣ ਵਾਸਤੇ।
ਬਾਬਾ ਨਾਲ ਚਿਮਟਾ ਪਿਆ ਜੀ, ਆਹ ਉਹਦੇ ਪਿਆ ਚਮਚਾ।
ਚਲੋ ਪਿਆਰੇ ਜੀ, ਬਾਬਿਆਂ ਨੇ ਦੋ ਦੋ ਰੱਖੀਆਂ।
ਦੋ ਦੋ ਰੱਖੀਆਂ ਬੇਬੇ, Sunny Mountain big baby.
ਆਹਾ ਸਾਈਡ ਇੱਕ ਗਾਣਾ ਹੋ ਜੇ ਯਾਰ,
ਚੱਲ ਸਣੀ ਵੀਡੀਓ ਹੋ ਜੇ ਇੱਕ।
ਇੱਕ ਗਾਣਾ ਹੋ ਜੇ, ਮੈਂ ਕਹਿੰਦਾ ਇੱਕ ਗਾਣਾ ਹੋ ਜੇ।
ਅੱਜ ਕੱਲ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ।
ਪੰਪ ਬਹੁਤ ਕੁੱਤੀ ਚੀਜ਼ ਨੇ ਮਿੱਤਰੋ, ਕਦੇ ਵੀ ਨਾ ਆਓ ਇਹਨਾਂ ਤੇ ਬਚਤ ਰੱਖੋ ਆਪੋ ਆਪਣੀ। ਹੁਣ ਤੁਹਾਡੇ ਸਾਹਮਣੇ ਚੰਗਾ ਭਲਾ ਬਾਬਾ ਮੂਸੇ ਵਾਲਾ ਬਣਦਾ ਜਾਂਦਾ ਵਿੱਚੋਂ, ਚੰਗਾ ਭਲਾ ਸਾਧ ਬਣਾਇਆ ਸੀ ਮੂਸੇ ਵਾਲਾ।
ਗੀਤਕਾਰ ਬਣਾਤਾ।
ਚਲੋ ਮਿੱਤਰੋ, ਆਪਾਂ ਨੂੰ ਵੀਡੀਓ ਬਣਾ ਲਈਏ, ਇੱਕ ਟੇਕ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਜੋ ਠਾ ਠਾ ਠਾ।
ਸਣੀ ਤੂੰ ਇੱਧਰੋਂ ਆਈ।
ਹਾਂਜੀ ਮਿੱਤਰੋ, ਇੱਕ ਵੀਡੀਓ ਬਣਾ ਲਈ ਆਪਾਂ ਨੇ ਤੇ ਹੁਣ ਨੈਕਸਟ ਵੀਡੀਓ ਦੀ ਤਿਆਰੀ
ਸਣੀ ਤੂੰ ਪ੍ਰਪੋਜ਼ ਲਾਉਣਾ ਇਹਨੂੰ ਇਹਦੇ ਨਾਲ ਆ ਲੈ, ਇਹਦੇ ਨਾਲ ਹੀ ਆ ਜੀ, ਆਪਾਂ ਤਾਂ ਸਸਤੇ ਆ।
ਸਟਾਰਟਿੰਗ ਕਰ ਰਹੇ ਹਾਂਗੇ ਤੇ ਸੈਟਅਪ ਲਾ ਰਹੇ ਹਾਂਗੇ ਆਪਾਂ ਨੈਕਸਟ ਵੀਡੀਓ ਵਾਸਤੇ।
ਕਰ ਜਾ ਫੁੱਲ
ਦੋ ਵੀਡੀਓ ਹੋ ਗਈਆਂ ਆਪਣੀਆਂ ਕੰਪਲੀਟ। ਜਿਹੜਾ ਆਪਣਾ ਹਾਰਮੋਨੀਅਮ ਹੈ ਇਹ ਇਹ ਖਰਾਬ ਹੋ ਗਿਆ,
ਫੁੱਲ ਜਾਈ ਦੇ ਦੂਆ ਪੀਲਾ ਜਾ।
ਇਹ ਇਕੱਲਾ ਹੀ ਵੱਜਦਾ। ਆਹ ਚੀਜ਼ਾਂ ਖਰਾਬ ਹੋ ਗਈਆਂ, ਸੁਰ ਖਰਾਬ ਹੋ ਗਏ ਇਹਦੇ।
ਇਹ ਬੂਟੇ ਤੇ ਨਹੀਂ ਮਿਲਣਾ ਮਾਰਦਾ
ਤੇ
ਬੱਚਾ ਦੇ ਜੀ ਕੋਲ ਸਣੀ ਆ ਲੈ, ਤੂੰ ਇਹਨੂੰ ਆ ਦੇਗਾ ਪਿੱਛੇ ਮੈਨੂੰ ਚਰਨ ਕੋਈ ਚੱਲ ਗਿਆ ਨਾਗਾ।
ਸੈਕਟਰੀ ਆ ਤੇਰੀ ਗੱਲ 'ਚ ਬਹੁਤ ਸੋਹਣਾ ਲੱਗਦਾ, ਸੋਹਣਾ ਲੱਗੇ।
ਨਾਈਸ।
ਉਹ ਹੁਣ ਪਤਾ ਲਾ ਦੇ ਤੂੰ ਕੁੜੀ ਆ ਹੁਣ ਦੇ ਰੋਲ ਚ ਆ, ਲਾ ਦੇ ਮੱਥੇ ਤੋਂ ਟਿੱਕੀਆਂ ਟੂਕੀਆਂ।
ਨਾਈਸ।
ਬਹੁਤ ਬਾਬਾ ਬਣਦਾ ਤੂੰ।
ਬਾਬਿਆਂ ਨੇ ਇੱਕ ਦੀ ਹੋਰ ਬਣਾਉਣੀ ਆ, ਬਣਾ ਲਓ ਹੁਣ ਤਾਂ, ਲੱਭ ਲਓ ਜੇ ਲੱਭਣੀ ਆ।
ਬਾਬੇ ਵਾਲੀ ਹੁਣ ਆਪਣੇ ਕੋਲ ਹੈ ਨਹੀਂ ਕੋਈ। ਕੋਈ ਨਹੀਂ, ਬਾਬਾ ਆਪਣੇ ਲਵੀ ਆ, ਜਿੱਦੇ ਮਰਜ਼ੀ ਫੜ ਕੇ ਲੱਦ ਦਾਂਗੇ।
ਓਏ ਓਹੋ, ਮੇਰੀ ਗੱਲ ਤਾਂ ਸੁਣ।
ਸੈਕਟਰੀ ਸੈਕਟਰੀ ਦੇ ਮੱਥੇ ਤੇ ਲਾ ਆ ਕੀ ਲਾਇਆ ਤੀ, ਉਹ ਲਿਪਸਟਿਕ ਲਾਈ ਸੀ।
ਹੋਰ ਹੁਣ ਸੁਰਖੀ ਲਾਈ ਸੀ, ਇੱਕ ਚਾਕ ਲਾਇਆ ਸੀ। ਬਾਬਾ ਕਿਹੜਾ ਸਸਤਾ ਅਟੈਂਡ ਕੀਤਾ ਸੀ। ਚੱਲ ਓਏ ਹੁਣ ਤੂੰ ਕੁੜੀ ਬਣ, ਸਲਵਾਰ ਸੂਟ ਲੈ ਕੇ ਦਈਏ, ਇਹ ਚ ਹੀ ਬਣ ਜਾ ਬਸ, ਟੌਪ ਵੀ ਪਾ ਸਕਦੀ ਆ ਕੁੜੀ। ਤੂੰ ਵਾਲ ਐ ਜ਼ੁਲਫਾਂ ਖੋਲ ਕੇ ਰੱਖੀ ਪੂਰੀਆਂ, ਆਹ
ਲੈ ਹੁਣ ਇਹਨੂੰ ਕੁੜੀ ਬਣਾਉਣਾ ਹੈ, ਬਾਬਾ ਵੀ ਇਹੀ ਬਣਾਊ।
ਪੇ ਪੇਮੈਂਟ ਵੀ ਆਪਣੀ ਕਦੋਂ ਕਾ ਜੂਗੀ?
ਲਾ ਦੇ।
ਪੇਮੈਂਟ ਆਉਂਦੀ ਹੈ ਬਸ ਰਾਸਤੇ 'ਚ ਹੀ ਹੈ।
ਚੱਲ ਹੁੰਜੇ ਤੇ ਹੋਣੀ ਆ ਤੂੰ,
ਪੇਮੈਂਟ ਜਲਦੀ ਕਰ ਦਿਓ ਫਿਰ, ਤੁਹਾਨੂੰ ਪਤਾ ਹੋਰ ਸ਼ੋਆਂ ਤੇ ਵੀ ਜਾਣਾ ਹੁੰਦਾ ਮੈਨੇ।
ਲੱਗ ਜਾਊਗਾ ਸਾਲ ਕਾ।
ਆਹ ਦੇਖੋ ਕੁੱਤੇ ਵਾਲਾ ਪਟਾ ਓਏ, ਓਹੋ
ਆਹ ਦੇਖ ਲਾ,
ਔਖਾ ਹੀ ਆ। ਓਏ ਆ ਗੁਲਾਬ ਦਾ ਫੁੱਲ ਤੋੜ ਦੇ ਫੁੱਲ।
ਔਖਾ ਹੀ ਹੈ ਜਨਤਾ ਦਾ ਬਾਬੇ।
ਫੁੱਲ ਨਾ ਟੁੱਟ ਜੇ ਗੁਲਾਬ ਦਾ। ਬਾਬਾ ਹੁਣ ਤੂੰ ਜ਼ੁਲਫਾਂ ਖਿਲਾਰ ਕੇ ਬਹਿ ਜੀ, ਤੈਨੂੰ ਗਰੁੱਪ ਲਾ।
ਵੈਸੇ ਇਹ ਮਿੱਤਰੋ ਆਪਾਂ ਵੀਡੀਓ ਫਨ ਸ਼ਨ ਵਾਸਤੇ ਬਣਾਉਣੇ ਹੁੰਦੇ ਆ ਤੇ ਇਹਦੇ 'ਚ ਨਾ ਕੋਈ ਅਸੀਂ ਸੰਗ ਵਾਲਾ ਕੰਮ ਆ ਨਾ ਸ਼ਰਮ ਵਾਲਾ, ਠੀਕ ਹੈ ਨਾ? ਜਦੋਂ ਆਪਾਂ ਵੀਡੀਓ ਬਣਾਉਣੀ ਲੱਗੇ ਉਦੋਂ ਕੋਈ ਸੰਗ ਸ਼ਰਮ ਨਹੀਂ। ਮੈਂ ਉਹ ਬੰਦੇ ਨੂੰ, ਮੈਂ ਨਾ ਸੈਕਟਰ ਨੂੰ ਇਹ ਕੰਮ ਦੇ ਵਿੱਚ ਬਹੁਤ ਚੰਗਾ ਸਮਝਦਾ, ਬੈਸਟ ਮੰਨਦਾਗਾ ਵੀ ਜਿਹੜਾ ਇਹ ਚੀਜ਼ ਤੋਂ ਇਹ ਸ਼ਰਮ ਨਹੀਂ ਮੰਨ ਰਿਹਾ। ਨਹੀਂ ਨਹੀਂ ਮਤਲਬ ਕਿ ਮੈਂ ਸਾਡੇ ਪਿੰਡ ਦੀ ਕਈ ਮੁੰਡੇ ਦੇਖਿਆ ਜਿਨ੍ਹਾਂ ਨੂੰ ਆਪਾਂ ਨੇ ਮਤਲਬ ਕਿ ਰੋਲ ਦੇਣ ਦੀ ਕੋਸ਼ਿਸ਼ ਕੀਤੀ ਆ।
ਅਸੀਂ ਮੰਨਦੇ ਆ ਯਾਰ, ਅਸੀਂ ਆਪਦਾ ਜਲੂਸ ਕਢਾਉਂਦੇ, ਸਾਡੀ ਕੋਈ ਇੱਜ਼ਤ ਹੀ ਨਹੀਂ।
ਮੈਂ ਆਪਾਂ ਖੁਦ ਕਰ ਲੈਂਦੇ ਹੁੰਦੇ ਰੋਲ, ਤਾਂ ਕੋਈ ਇੱਦਾਂ ਚੱਕਰ ਨਹੀਂ, ਪਰ ਕੋਈ ਕੋਈ ਵੀਡੀਓ ਇਹੋ ਜਿਹੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਨੂੰ ਕੋਈ ਚੀਜ਼ ਆਪਾਂ ਨੇ ਹੋਰ ਬਣਨਾ ਹੁੰਦਾ ਤੇ ਕਿਸੇ ਨੂੰ ਕੁਝ ਹੋਰ ਬਣਾਉਣਾ ਹੁੰਦਾ, ਹਨਾ?
ਉਹ ਨਾ ਪ੍ਰਧਾਨ ਜੀ ਨੀਚੇ ਬੈਠੇ ਹੁੰਦੇ ਆ।
ਉਹਦੇ 'ਚ ਲੋਕ ਫਿਰ ਸ਼ਰਮ ਕਰਦੇ ਆ, ਕੋਈ ਕਹੂ ਮੈਂ ਕੁੜੀ ਨਹੀਂ ਬਣਦਾ ਚੁੰਨੀ ਲੈ ਕੇ ਜਾਂ ਕੁਝ ਹੋਰ, ਹਨਾ?
ਉਸਤਾਦ ਜੀ ਅਗਲਾ ਸੈਟਅਪ ਰੈਡੀ ਹੈ ਜੀ।
ਨੈਕਸਟ ਨੈਕਸਟ, ਚਲੋ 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 ਆਜੋ ਮਿੱਤਰੋ, ਨੈਕਸਟ ਵੀਡੀਓ ਬਹੁਤ ਜਲਦ।
ਉਹ ਤੁਹਾਡੇ ਡਾਇਲੌਗ ਯਾਦ ਕਰ ਲਓ। ਉਰੇ ਆ ਜਾਓ ਤਾਂ ਆਪਾਂ ਜਮਾ ਨਾਲ
ਲੈ ਮਿੱਤਰੋ, ਆਪਣੀ ਨੈਕਸਟ ਵੀਡੀਓ ਵੀ ਹੋ ਗਈ ਕੰਪਲੀਟ ਤੇ ਹੁਣ ਅਗਲੀ ਵੀਡੀਓ ਬਾਰੇ ਬੰਦਾ ਸਾਡਾ ਦੱਸ ਰਿਹਾ ਸਟੈਪ ਕਿਵੇਂ ਕਰਨੇ ਨੇ।
ਐ ਦੇਖ ਸੈਟ ਨਹੀਂ ਤੂੰ ਵੀ ਆ ਜਾ ਮੇਰੇ ਝਾਕਦਾ ਹੁਣ ਤੇ ਆ ਢੱਕਣਾ ਦੇਖੀ। ਉਰੇ ਆ, ਉਰੇ ਆ,
ਹੂੰ
ਕਿਵੇਂ ਤਰੇਗਾ?
ਆ ਜਾ ਮੇਰੇ ਨਾਲ ਤਾਂ ਮੇਰੇ ਸਟੈਪ ਦੇਖ ਲਓ, ਐ ਕਰਨਾ ਜਮਾ।
ਸਟੈਪ ਦੇਖ ਉੱਥੇ ਯਾਰ।
ਚਲੋ ਚਲੋ ਚਲੋ।
ਗਾਣਾ ਚਲਾ ਤੂੰ, ਗਾਣਾ ਚਲਾ ਪੜ ਗਾਣਾ ਆਏ ਪਿੱਛੇ ਆਉਣਾ।
ਐ ਮੁੰਡਿਓ, ਸਾਡਾ ਕਲਾਕਾਰ ਜਗਦੀਪ ਸਿੰਘ ਸੰਧੂ ਆਪਦੇ
ਹੁਣ ਇਤੂ ਸਿੰਪਲ ਨਹੀਂ ਮੈਂ ਦੇ ਸਕਦਾ ਯਾਰ, ਜਮਾ ਸਿੰਪਲ।
ਨਾਲ ਦੀ ਟੀਮ।
ਨਾਲ ਦੀ ਟੀਮ ਆਰਟਿਸਟਾਂ ਨੂੰ ਦੱਸਦਾ ਹੋਇਆ ਕਿਵੇਂ ਸਟੈਪ ਕਰਨੇ ਨੇ। ਅੱਗੇ ਸੈਕਟਰੀ ਸਾਡਾ ਵੀਰ।
ਆਏ ਨਹੀਂ ਦੇਖ, ਪਹਿਲਾਂ ਚੱਲਣਾ ਪੂਰੇ ਸਟਾਈਲ ਦਾ।
ਆਏ ਆਉਣਾ ਪਿੱਛੇ।
ਚਲੋ ਮੁੰਡਿਓ, ਨੈਕਸਟ ਵੀਡੀਓ ਬਣਨ ਦੀ ਕਗਾਰ ਚ ਹੈ।
ਅੱਗੇ ਕਿਵੇਂ ਕਰਨਾ ਪਤਾ? ਉਹ ਬਲੌਗ ਸ਼ੂਟ ਕਰਨਾ ਬਾਈ।
ਨੈਕਸਟ ਵੀਡੀਓ ਆਪਣੀ ਬਣ ਰਹੀ ਹੈ ਮਿੱਤਰੋ।
ਹੈਲੋ, ਸਾਡੀ ਵੀ ਲੀਕ ਨਾ ਕਰ, ਮਸਾਂ ਤਾਂ ਅਸੀਂ ਮਿਹਨਤ ਕਰ ਕਰ ਨਵੇਂ ਸਟੈਪ ਲਾਉਂਦੇ ਆ ਬਾਈ।
ਚੱਲ ਚੱਲ ਚੱਲ, ਕਿਧਰੇ ਕਿਧਰੇ ਤੂੰ ਲੀਕ ਹੁੰਦਾ।
ਇਹ ਧੱਕਾ ਭਾਜੀ।
ਚਲੋ ਚਲੋ ਜਲਦੀ ਕਰੋ।
ਖੜ ਜਾ
ਨੈਕਸਟ ਵੀਡੀਓ ਬਣ ਰਹੀ ਹੈ ਮਿੱਤਰੋ ਹੁਣ ਆਪਣੀ, ਦੋ ਬਣ ਗਈਆਂ।
ਜਦੋਂ ਕਹੂੰਗਾ ਕਰ ਜਾਊਂ ਐਸੇ ਕਰ ਆਏਂ ਭੱਜਣਾ ਪਿੱਛੇ ਨੂੰ।
ਦੇਖੋ ਦੇਖੋ ਲੱਸਣ ਦੇਖੋ ਤੁਸੀਂ ਕਿਹਦੇ ਵਾਲੇ ਨੇ।
ਐਕਟਰਾਂ ਵਾਲੇ ਨੇ ਪੂਰੇ ਕਿਸੇ ਦਿਨ ਫਿਲਮ 'ਚ ਵੀ ਇਹੀ ਡਾਂਸ ਕਰਨਗੇ।
ਚਲੋ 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 ਓਏ
ਮਰਸੀ ਬੇ ਬਾਈ। ਗਾਣਾ ਗਾਣਾ।
ਸੌਰੀ ਸਰ ਬਈ, ਹੁਣ ਅੱਕੇ ਹੋਏ ਐਕਟਰ ਕੁਝ ਵੀ ਕਰ ਸਕਦੇ ਹੁੰਦੇ ਆ, ਇਹ ਆਪਦਾ ਬਚਾ ਆਪਦੇ ਹੱਥ ਤੋਂ।
ਚੱਲ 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 ਜਲਦੀ ਕਰ।
ਚੱਲਣਾ ਕਿਵੇਂ ਕਿਵੇਂ ਤੁਰਨਾ? ਤੁਰੀ ਤੁਰੀ ਤੁਰੀ। ਆਏ ਹਾਏ, ਚੱਲ
ਸੈਕਟਰੀ
ਚੱਲਣਾ ਜਾ ਕੈਮਰੇ ਦਾ ਉਹ ਫੋਟੋ
ਸੈਕਟਰੀ ਸ਼ਰਾ ਕਰਾਉਣਾ ਚਾਹੀਦੀ ਓਏ। ਇੱਕ ਵਾਰ ਫੇਰ ਤੁਰ ਕੇ ਦਿਖਾ, ਚੱਲ ਤੁਰੀ।
ਲਾਲੀ ਸਟਾਰਟ ਕਰ।
ਹੂੰ ਹੂੰ ਚਲੋ
ਆਰੇ ਨਾਲ ਹੀ ਰਹੂ ਇੱਥੋਂ।
ਇੱਕ ਦੋ ਤਿੰਨ ਸਟਾਰਟ। ਓਏ ਗਾਹਾਂ ਲੰਘੇ। ਉਹਦੇ ਸਟੈਪ ਤਾਂ ਮਿਲਦੇ ਨਹੀਂ। ਸੈਕਟਰੀ ਨੂੰ ਹੀ ਕੁੜੀ ਬਣਾ ਰੱਖਿਆ, ਸੈਕਟਰੀ ਨੂੰ ਬਾਬਾ ਬਣਾ ਰੱਖਿਆ। ਸੈਕਟਰੀ ਕੀ ਕਹੀਏ
ਫੈਕਟਰੀ ਤੂੰ ਐਸ ਨੂੰ ਮਰਦਾ ਐਨਕੀ ਲਾ ਕੇ ਤੱਕ ਕੇ ਜਾਈ,
ਦੇਖ ਲੋ ਕਾਤਲ ਲਖਾਰੀ ਦਾ ਕੀ ਕਰਤਾ ਯਾਰ।
ਅੱਗੇ ਨੂੰ ਆ ਜਾ।
ਹੈ? ਕਾਦਲ ਲਖਾਰੀ, ਕਾਦਲ ਲਖਾਰੀ ਤੂੰ ਸਾਲਾ ਧੁੱਪੇ ਵੀ ਭੈਣ ਕਾਲਾ ਹੋਣਾ ਜਮੀ ਓਏ।
ਚਰਨਾਂ ਤੂੰ ਬਹਿ ਜਾ ਤੂੰ ਇੱਧਰ ਓਏ। ਹੈਲੋ ਹੈਲੋ,
ਹੋਰ ਧੁੱਪੇ ਮੈਂ ਹੋਰ ਕਾਲਾ ਹੋ ਰਿਹਾ ਯਾਰ।
ਓਏ ਤੂੰ ਪਿਆ ਗਾਸਤਾ ਸੁਣ ਲਾ ਤੂੰ ਐਂ ਜੇ ਕਰਕੇ ਹੈ ਇਧਰੋਂ ਆਈ ਤੁਰਿਆ, ਠੀਕ ਹੈ? ਇਧਰੋਂ ਐ ਇੱਕ ਵਾਰ ਤਾਂ ਐਨਕੀ ਲਾ ਕੇ ਤੁਰ ਗਈ ਸਾਨੂੰ। ਮੈਂ ਤੇ ਚਰਨ ਇੱਧਰ ਗੱਲਾਂ ਕਰਦੇ ਹੋਵਾਂਗੇ, ਅਸੀਂ ਆਪੇ ਹੀ ਚੱਕ ਲਾਂਗੇ ਪਿੱਛੋਂ।
ਚਲੋ ਜਲਦੀ ਕਰੋ।
ਇਧਰੋਂ ਆਈ ਲਾਈ ਟੂ ਐਕਸ ਚ ਬਣਾਈ
ਮੈਂ ਆਇਆ ਨਹੀਂ ਵਿੱਚ ਆ ਰਿਹਾ
ਆ ਤਾਂ ਨਹੀਂ ਬੱਚਾ ਨੂੰ ਡੱਕਰ ਦਾਂਗੇ। ਆ ਰਿਹਾ ਸਨੀ ਉੱਠ ਖੜ
ਆ ਰਿਹਾ ਮੈਂ ਕਿੱਥੇ ਜਾਵਾਂ ਹੁਣ? ਤਿੰਨ ਸਟਾਰਟ।
ਤੇ ਜਾ ਖੜ ਜਾ ਯਾਰ, ਕੱਟ। ਤੂੰ ਤਾਂ ਇੱਥੋਂ ਹੀ ਤੁਰ ਪਾ, ਇੱਕੋ ਲੱਤ ਦਾ ਗਾਣਾ ਚੱਲੂ ਤੈਨੂੰ। ਇੱਕੋ ਮਾੜਾ ਜਿਹਾ ਚੱਕਣਾ ਹੀ ਹੈ ਸਾਡੇ ਕਿੰਨੀ ਐਨਕ ਹੀ ਲਾ ਕੇ ਆਏ।
ਚੱਲ ਚੱਲ
ਤੇ ਤੇ ਤੁਰੀ
ਚੱਲ।
ਪਹਿਲੀ ਗੱਲ ਤਾਂ ਖੜ ਜਾ।
ਚਲੋ ਮਿੱਤਰੋ ਨੈਕਸਟ ਵੀਡੀਓ।
ਲਾ ਦੇ ਲਾ ਦੇ।
ਚੱਲ
ਕੈਮਰਾ ਕਹਿ ਰਹੀ ਹਾਂ ਵੀ ਅਸੀਂ ਭੈਣ ਭਰਾ ਹੀ ਆਪਸ ਦੇ ਵਿੱਚ, ਠੀਕ ਹੈ?
ਚੱਲ।
ਪਿਆਰ ਹੋ ਗਿਆ, ਵੱਖਰੀ ਗੱਲ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਨਾਮ ਤਾਂ ਛੱਡੋ ਜੀ, ਨਾਮ
ਨਹੀਂ, ਨਾਮ ਤਾਂ ਕਿਵੇਂ, ਨਾਂ ਤਾਂ ਦੱਸਣਾ ਪੈਣਾ।
ਮੇਰਾ ਨਾਮ ਚੰਦ ਹੈ ਜੀ।
ਚੜਾ ਤਾ ਫਿਰ।
ਨਾ ਨਾ ਨਹੀਂ, ਉਹ ਤਾਂ ਹੀ ਗੱਲ ਹੈ।
ਕੁੜੀ ਕੀ ਲੱਗਦੀ ਕੀ ਹੈ ਤੁਹਾਡੀ?
ਇਹ ਮੇਰੀ ਭੂਆ ਦੀ ਕੁੜੀ ਹੈ ਜੀ।
ਭੂਆ ਦੀ ਕੁੜੀ, ਵਿਆਹ ਕਰਾ ਲਿਆ?
ਹਾਂਜੀ ਹਾਂਜੀ।
ਕੀ ਨਾਮ ਕੀ ਤੇਰਾ? ਪੂਰੀ ਹੈ। ਪੂਰੀ ਹੈ ਤੇਰਾ ਨਾਮ। ਤੇ ਕੌਣ ਹੈ ਇਹ? ਘਰ ਘਰ ਆ ਤਾਂ ਹੈਗਾ, ਰਿਸ਼ਤੇਦਾਰ ਚ ਕੀ ਲੱਗਦਾ? ਮਾਮੇ ਦਾ ਮੁੰਡਾ ਨਹੀਂ, ਹਸਬੈਂਡ ਕਹਿਣਾ ਸਾਲਾ ਮਾਮੇ ਦਾ ਮੁੰਡਾ। ਪੂਰੀ ਦਾ ਪੂਰੀ ਤੇ ਤੇਜ਼ ਤੇਜ਼ ਬੌਂਦਲ ਗਈ।
ਇਹਦਾ ਮਾਮੇ ਦਾ ਮੁੰਡਾ। ਹਸਬੈਂਡ ਕਿਹੜਾ ਸੀ? ਅਗਲਾ ਮਾਮੇ ਦਾ ਮੁੰਡਾ।
ਓਏ ਬੌਂਦਲੇ ਨੇ ਤੇਜ਼ ਕਿੰਨਾ ਬੋਲਦਾ ਯਾਰ ਹੁਣ।
ਤਾਂ ਸੈਕਟਰੀ ਲੈ ਲੈ, ਐਨਕਾਂ ਮੈਨੂੰ ਫੜਾ ਦੇ। ਲਿਆਓ ਜੀ, ਲਿਆਓ ਜੀ, ਲਿਆਓ ਜੀ। ਸੈਕਟਰੀ ਨੇ ਕਹਿੰਦੇ ਅੱਕ ਕੇ ਜੂੜਾ ਹੀ ਕਰ ਲਿਆ ਹੁਣ ਹੈ secretary.
Factory piano ਜਾਂ ਤੂੰ ਵੀ ਜਾਏਗਾ ਵਿਚਾਲੇ ਮੈਂ ਬੈਠਣਾ ਜੀ। ਉਸਤਾਦ ਇੱਥੇ ਬੈਠਣ ਨੂੰ ਥਾਂ ਲੜਦੇ। ਚੱਲ ਤੂੰ ਇੱਧਰ ਬੈਠ।
One more video, one more.
ਅੱਛਾ ਕੋ ਜਾਂਦਾ
ਚਮਟਾ ਉਰੇ ਦੇ।
ਲੈ ਮਿੱਤਰੋ, ਨਿਊ ਵੀਡੀਓ ਦੀ ਤਿਆਰੀ। ਅੱਜ ਆਪਾਂ ਬਣਾ ਦੇਣੀਆਂ ਨੇ ਸੱਤ ਅੱਠ ਵੀਡੀਓਆਂ ਇਕੱਠੀਆਂ ਹੀ।
ਮੈਂ ਬੈਠੇ ਨਾ ਓਏ। ਜਾਨਰ ਆ ਜਾ ਉਰੇ।
ਸੈਟਅਪ ਤਿਆਰ ਕਰ ਲਿਆ, ਮਾਈਕ ਮੂਈਕ ਤੇ ਹਾਰਮੋਨੀਅਮ।
ਤੂੰ ਕੀ ਵਜਾਏਗਾ? ਥੋੜਾ ਨਾ
ਤੂੰ ਸੁਣ ਸੁਣਾ ਵਜਾਏਗਾ?
ਪੁੱਛਿਆ ਬੰਦਾ। ਚੱਲ ਓਏ, ਕੀ ਵਜਾਏਗਾ ਤੂੰ? ਬੋਲਿਆ ਪੀਪੀ ਚੱਕ ਲਿਆ, ਕੈਂਪਰ ਚੱਕ ਲਿਆ, ਕੈਂਪਰ।
ਚੱਲ ਓਏ, ਹਾਰਮੋਨੀਅਮ ਵਜਾ ਕੇ ਦਿਖਾ।
ਉਹ ਹੈਲੋ, ਸਾਨੂੰ ਵੀਡੀਓ ਬਣਾ ਲੈਂਦੇ ਉਸਤਾਦ ਜੀ। ਉਹ ਬੱਸ ਤਾਰੀ ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਉਹ ਜਮਾ ਐਂ ਦੇਖ, ਸੈਕਟਰੀ ਦਾ ਮੂੰਹ ਦੇਖ ਕੇ ਦੇਖ, ਕਿਹਦੇ ਵਰਗਾ ਲੱਗਦਾ ਇਹ? ਮੁੱਖ ਮੁੱਖ ਮੰਤਰੀ ਵਰਗਾ ਲੱਗਦਾ ਨਾ?
ਤੂੰ ਤੇ ਵਰਗਾ ਬੇ ਬਈ।
ਫੀਲਿੰਗ ਪੂਰੀ ਤੂੰ ਤੇ ਵਾਲੀ ਦਿੱਤੀ ਦੇਖਦਾ ਸਹੀ।
ਮੁੱਖ ਮੰਤਰੀ ਲੱਗਦਾ ਨਾ ਇਹ?
ਹਾਂ ਲੱਗਦਾ, ਉਹ ਵੀ ਹੁਣ ਬਸ ਮਰ ਗਿਆ ਬਸ।
ਤੇਰਾ ਤੇਰਾ ਮੁੱਖ ਮੰਤਰੀ ਤਿੰਨ ਕਰ ਦਿੰਦੇ ਹੁਣ, ਉਹ ਦੋ ਸੀਗਾ।
ਆ ਪਿੰਡ ਦਾ ਪਤਾ ਨਹੀਂ ਤੇਰੇ ਕਿਹੋ ਜਿਹਾ ਹੋਣਾ, ਮੈਂ ਤਾਂ ਸੜਕਾਂ ਦੇਖ ਕੇ ਡਰ ਗਿਆ ਨੀ।
ਚਲੋ
ਪਿੰਡ ਦਾ ਪਤਾ ਨਹੀਂ ਤੇਰੇ ਕਿਹੋ ਜਿਹਾ ਹੋਣਾ, ਮੈਂ ਤਾਂ ਸੜਕ ਬਾਲਾ ਨਾ ਵਜਾਈ, ਮੈਨੂੰ ਗਾਣਾ ਆਸਦੇ ਉਧਰ ਇੰਦਾ ਲਾੜੀ ਚਲਾਦਾ ਸੀ ਟੂ ਐਕਸ ਚ ਚਲਾਈ।
ਸੈਕਟਰੀ ਕੈਮਰਾਮੈਨ, ਚੱਲ
ਹੰਝੂ ਭਰਨ ਗਵਾਈਆਂ ਵੇ ਤੇਰੇ ਮੇਰੇ ਪਿਆਰ ਦੀ, ਤੇਰੀ ਯਾਰੀ ਐਨੀ ਕਿਉਂ ਸੀ ਮੈਂ ਮਾਣ ਯਾਰਾ, ਪਰ ਤੈਨੂੰ ਜ਼ਿੰਦਗੀ ਨਾ ਦਿੰਦੇ ਜਾਣ ਯਾਰਾ।
ਗਵਾਈਆ ਵੇ ਤੇਰੇ ਮਹਿਮਾਨ ਯਾਰਾ, ਨਾ ਦਿੰਦੇ ਜਾਨ ਯਾਰਾ,
ਸੁਰ ਫੜ ਲਏ ਮਿੱਤਰੋ।
ਮਤਾ ਕਰਦਾ ਵੇ ਅਸੀਂ ਦਿੰਦੇ ਜਾਨ ਯਾਰਾ।
ਨਾ ਦਿੰਦੇ ਜਾਨ ਯਾਰਾ।
ਜਾਣ ਜਾਣ ਆਖਦੇ ਤੇ ਬੁੱਲ ਸੁੱਕ ਗਏ, ਬੁੱਲ ਸੁੱਕ ਗਏ, ਤੈਨੂੰ ਸੋਹਣੀਏ ਬੁਲਾਉਂਦੇ ਜਾਣ ਜਾਣ। ਗੱਭਰੂ ਦੇ ਬੁੱਲ ਸੁੱਕ ਗਏ, ਗੱਭਰੂ ਦੇ ਬੁੱਲ ਸੁੱਕ ਗਏ, ਤੇਰੇ ਤਾਂ ਬੁੱਲ ਸੁੱਕ ਗਏ ਨਾ,
ਉਹ ਸਾਈਡ ਦੇਖ ਲੈ ਤਾਂ ਸ਼ਿਵਜੀ ਵਾਂਗੂ ਜੂੜਾ ਖੜਾ ਤਹਾਂ ਤੇ।
ਸੈਕਟਰੀ ਦੇ ਤਾਂ ਬੁੱਲ ਸੁੱਕ ਗਏ,
ਵਿਆਹ ਦੇ ਭੋਗ ਦਾ ਮਾਹੌਲ ਬਣਾਉਣ ਲਈ ਸੰਪਰਕ ਕਰੋ।
ਜਾਗਰ ਦੇ ਤਾਂ ਬੁੱਲ ਸੁੱਕ ਗਏ।
ਲੈ ਵੀ ਵੀਰਿਓ, ਜਿਹਨੇ ਕਿਸੇ ਸਮੇਂ ਜਿਹਦੇ ਵਿਆਹ ਹੋ ਕੇ ਹਟਿਆ, ਹੋ ਕੇ ਹਟਿਆ, ਜਾਂ ਜਿਹਦੇ ਕਦੇ ਭੋਗ ਭੂਗ ਪੈ ਕੇ ਹਟਿਆ, ਜਾਂ ਜਿਹਦੇ ਜਵਾਕ ਜਵੂਕ ਹੋਇਆ, ਉਹ ਕੋਈ ਉਹ
ਵਿਆਹ ਦੇ ਉੱਥੇ ਭੋਗ ਬਣਾਉਣਾ।
ਸੱਭਿਆਚਾਰਕ ਜ਼ਰੂਰੀ ਹੈ।
ਨੱਚਣ ਵਾਸਤੇ ਆਉਂਦੇ ਹੁੰਦੇ ਨੇ ਨਾ, ਉਹ ਇਹੀ ਨੇ। ਆਹ ਦੇਖੋ, ਇੱਥੇ ਰਿਹਾਸਲ ਕਰਦੇ ਨੇ ਆਪਦੀ ਇਹ।
ਲੈ ਵੀ ਹੁਣ ਆਪਾਂ ਥੋੜਾ ਜਿਹਾ ਉਹ ਥੋੜੀ ਥੋੜੀ ਥੋੜਾ ਜਿਹਾ ਤਾਲ ਖੁੱਲਾ ਰੱਖਿਆ ਕਰ। ਹੁਣ ਆਪਾਂ ਚੱਕਣਾਗਾ ਵਧੀਆ ਗਾਣੇ ਨੂੰ ਸਾਈਡ ਤੇ ਤਬਦੀਲ ਕਰਨਾ ਸਿੱਖੋ। ਹੁਣ ਆਪਾਂ ਕਿਹੜਾ ਚੱਕੀਏ? ਉਹ
ਚੌਥੇ ਕਾਲੇ ਤੋਂ ਚੱਕ, ਚੌਥੇ ਕਾਲੇ ਤੋਂ।
ਗਾਣਾ ਤਾਂ ਚੱਕ ਲਈਏ, ਕਾਲਾ ਜਿੱਥੋਂ ਮਰਜ਼ੀ ਚੱਕ ਲਈਏ। ਉਹ ਛੋਟੇ ਗਾਣਾ ਉਹ ਆ, ਕਿਹੜਾ ਗਾਣਾ ਤੁਹਾਨੂੰ ਪੂਰਾ ਕਿਹੜਾ ਗਾਣਾ ਆਉਂਦਾ ਮੈਨੂੰ ਇਹ ਦੱਸ ਦਿਓ, ਤੁਸੀਂ ਵਿੱਚ ਭੁੱਲ ਜਾਂਦੇ ਹੋ।
ਕੁੜੀਆਂ
ਤਾਂ ਵੀਡੀਓ ਬਣਾਓ। ਚਲੋ ਮਿੱਤਰੋ, ਵੀਡੀਓ ਬਣਾਣੀ ਜਿੰਨੀ ਆਪਣੇ ਤੋਂ ਬਣ ਸਕੀਆਂ ਸੀ।
ਹੁਣ ਅਸੀਂ ਆਪਦੇ ਅਸਲੀ ਰੂਪ ਚ ਆ ਗਏ, ਸਾਡੇ ਇਦੂ ਵੀ ਭਿਆਨਕ ਨੇ ਥੋੜੇ ਜਿਹੇ।
ਹਾਂ, ਇਦੋਂ ਵੀ ਭੈੜੇ ਨੇ।
ਆਹ ਦੇਖੋ ਭੈੜੇ ਭੈੜੇ ਮੂੰਹ ਹੋ ਜੇ, ਉਹਨਾਂ ਨੂੰ ਦੇਖੋ ਹੀ ਨਾ, ਨਾ ਹੀ ਦੇਖੋ ਭੈੜਾ ਮੂੰਹ।
ਹਾਂ ਸੈਕਟਰੀ।
ਹਾਂਜੀ, ਕਿੱਦਾਂ?
ਉਹ ਕਹਿੰਦਾ ਥੋੜਾ ਜਿਹਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ।
ਚੱਕ। ਇਹ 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 ਹੈ ਬਈ ਕਾਤਲ ਲਖਾਰੀ।
ਕਹਿੰਦਾ ਹਾਰਮੋਨੀਅਮ ਥੋੜਾ ਜਿਹਾ ਖਰਾਬ ਆ, ਚੱਲਦੀ ਥੋੜਾ ਜਿਹਾ ਤਾਂ।
ਐਂ ਕਰ, ਐਂ ਕਰ, ਹੁਣ ਗਾ- ਗਾਣਾ ਸੁਣਾ ਕਾਤਲ ਚੱਲ, ਕਿ ਸ਼ਾਇਰੀ ਹੋ ਜੇ ਜਾਂ ਸ਼ਾਇਰੀ ਸੁਣਾ ਦੇ।
ਸ਼ਾਇਰੀ ਸੁਣਾ ਦਿੰਦੇ ਆ।
ਖੜ ਜਾ।
ਚੱਲ।
ਕਹਿੰਦਾ ਪਿਆਰ ਕਰਨਾ ਨਹੀਂ ਚਾਹੀਦਾ,
ਹਾਏ,
ਹੂੰ
ਕਿਸੇ ਉੱਤੇ ਮਰਨਾ ਨਹੀਂ ਚਾਹੀਦਾ।
ਜਮੀ ਨਹੀਂ।
ਹੂੰ
ਕਹਿੰਦਾ ਤੜਫਾ ਕੇ ਤੁਰ ਜਾਂਦੀਆਂ ਨੇ ਆ ਕੁੜੀਆਂ, ਕੁੜੀਆਂ ਵੀਰੇ ਰਵਾ ਕੇ ਤੁਰ ਜਾਂਦੀਆਂ ਨੇ।
ਓਹ
ਓ
ਕਹਿੰਦਾ ਕਹਿੰਦਾ ਮੈਂ ਅੱਲਾ ਦੇ ਦਰ ਤੇ ਹੋ ਕੇ ਆਇਆ, ਅੱਲਾ ਦੇ ਦਰ ਤੇ ਹੋ ਕੇ ਆਇਆ, ਆਪਦਾ ਦੁੱਖ ਸੁਣਾ ਕੇ ਆਇਆ, ਦਿਲ ਨੂੰ ਤੜਫਾ ਕੇ ਆਇਆ। ਵੀਰੇ ਇਸ਼ਕ ਪਿਆਰ ਨਾ ਕਰਿਓ, ਮੈਂ ਅੱਖਾਂ ਨੂੰ ਰਵਾ ਕੇ ਆਇਆ, ਅੱਖਾਂ ਨੂੰ ਰਵਾ ਕੇ ਆਇਆ।
ਓ ਆਏ ਹਾਏ, ਨਾ ਕਰਿਓ।
ਨਾ ਕਰਿਓ ਵੀਰੇ, ਨਾ ਕਰਿਓ ਯਾਰ, ਬਹੁਤ ਔਖਾ।
ਚੱਲ ਸੈਕਟਰੀ ਚੁੱਪ ਕਰ ਜਾ, ਕੋਈ ਗੱਲ ਨਹੀਂ, ਹੋ ਜਾਂਦਾ ਹੈ, ਹੋ ਜਾਂਦਾ ਤੱਕ।
ਕੀ ਲਿਖ ਗਿਆ ਕਾਤਲਾ, ਜਾਨ ਲੈਣੀ ਆ ਤੂੰ ਕਿਸੇ ਦੀ।
ਇਹ ਹੈਗਾ ਕਾਤਲ ਲਖਾਰੀ ਮਿੱਤਰੋ। ਥੋੜੇ ਵਾਲੇ ਟਾਈਮ 'ਚ ਆਪਾਂ ਇਹਦਾ ਕੋਈ ਗਾਣਾ ਰਿਕਾਰਡ ਕਰਾਵਾਂਗੇ, ਥੋੜਾ ਮੋਟਾ ਜਿੰਨੇ ਕੁ ਜੋਗੇ ਆਪਣੇ ਕੋਲ ਹੋਏ
ਆਏ ਤਾਂ ਕੌਰਪ੍ਰੀਤ ਨਾਲ ਇੱਕ ਗਾਣਾ ਤਾਂ ਰਿਲੀਜ਼ ਹੋਣ ਵਾਲਾ ਹੀ ਆ।
ਹੈ।
ਮੱਝ ਵੀ ਚੱਲਦਾ।
ਹਾਂ, ਇਹਦਾ ਗਾਣਾ ਵੀ ਆ ਰਿਹਾ ਕੌਰਪ੍ਰੀਤ ਨਾਲ। ਕਿਉਂ ਫੈਕਟਰੀ ਆਉਂਦਾ ਨਾ?
ਸੁਣਾਈਓ ਕਿਵੇਂ ਸੀਗਾ?
ਨਹੀਂ, ਗਾਣਾ ਕਿਵੇਂ ਦੀ?
ਤੇਰੀ ਸੋਹਣੀਏ ਚੱਲੂਗੀ ਸਰਦਾਰੀ ਨੀ ਮੱਝ ਵੀ ਦਾ ਨਾਂ ਚੱਲਦਾ।
ਨੀ ਮਜਬੀ ਦਾ ਨਾਂ ਚੱਲਦਾ।
ਉਹ ਵੀ ਸੁਣਾ ਦੇ ਚੱਲ।
ਉਹ ਛੱਡ,
ਕਿਉਂ, ਤੇਰੀ ਸਰਦਾਰੀ ਨਹੀਂ ਹੈਗੀ? ਲੱਸੀ ਹੈ ਤੇਰੀ।
ਉਹ ਲੀਕ ਪਹਿਲੀ ਕਾਹਤੋਂ ਕਰਨਾ ਗਾਣਾ?
ਅੱਛਾ,
ਐਦੂ ਵੱਧ ਨਹੀਂ ਉਹ ਲੀਕ ਹੁੰਦਾ।
ਪੈਰਾ ਲਈ ਕਰ ਦੇ ਇੱਕ।
ਇੱਕ ਪੈਰਾ ਸੁਣਾ ਦੇ, ਇੱਕ ਪੈਰਾ ਸੁਣਾ ਦੇ।
ਤੇਰੀ ਚੱਲੂਗੀ ਸੋਹਣੀਏ ਸਰਦਾਰੀ ਨੀ ਮਜਬੀ ਦਾ ਨਾਂ ਚੱਲਦਾ।
ਇੱਥੋਂ ਵੱਧ ਆਵਾਜ਼ ਤਾਂ ਅਸੀਂ ਵਧੀਆ ਗਾ ਲਈਏ।
ਹੋਰ
ਜੇ ਤੇਰਾ ਰਿਕਾਰਡ ਹੁੰਦਾ ਤਾਂ ਸਾਡੀ ਤਾਂ ਐਲਬਮ ਪਾਉਣੀ ਆ। ਜਾਓ ਚਲੋ ਫੈਕਟਰੀ ਭੋਰ ਦਾ ਤੂੰ ਤਾਂ
ਚਲੋ।
ਫੈਕਟਰੀ ਦਾ ਹਾਰਮੋਨੀਅਮ, ਹਾਰਮੋਨੀਅਮ, ਹਾਰਮੋਨੀਅਮ ਚੱਕ।
ਕਹਿੰਦਾ ਥੋੜਾ ਜਿਹਾ ਖਰਾਬ ਆ। ਮੈਂ ਤਾਂ ਹੈਰਾਨ ਆ, ਤੇਰੇ ਡੈਡੀ ਨੂੰ ਕਹਿੰਦਾ ਥੋੜਾ ਜਿਹਾ ਖਰਾਬ ਆ ਜੀ, ਬਾਕੀ ਸਾਰਾ ਠੀਕ ਆ। ਉਹਦਾ ਚੱਲਦੇ ਨਹੀਂ।
ਉਹ ਚੱਲਦੀ ਥੋੜਾ ਜਿਹਾ। ਤੇ ਚਲੋ ਠੀਕ ਆ ਮਿੱਤਰੋ, ਇਹਦੇ ਨਾਲ ਹੀ ਬਲੌਗ ਦਾ ਕਰਨ ਲੱਗਿਆ ਹੁਣ ਆਪਾਂ ਐਂਡ। ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਜਮੀ ਨਾ ਭੁੱਲਿਓ।
ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ।
ਮਿਲਦੇ ਆ, Bye Bye.
Love you.